Tractor ਖਰੀਦਣ ਤੋਂ ਬਾਅਦ ਬਾਈ ਕਹਿੰਦਾ 12 ਲੱਖ ਰੁਪਈਆ ਉੱਪਰ ਲੱਗ ਗਿਆ। Tractor ਖਰੀਦਣ ਤੋਂ ਬਾਅਦ ਵੀਰ ਕਹਿੰਦਾ 12 ਲੱਖ ਰੁਪਈਆ ਉੱਤੇ ਖਰਚਾ ਆ ਗਿਆ। ਜਿੰਨੇ ਦਾ Tractor ਖਰੀਦਿਆ ਬਾਈ, ਓਨੇ ਹੀ ਪੈਸੇ ਉੱਪਰ ਲੱਗ ਗਏ।
ਬਾਈ 15 ਦਾ
15 ਲੱਖ ਦਾ Tractor ਲਿਆ ਬਾਈ।
15 ਲੱਖ ਦਾ Tractor ਲਿਆ।
ਚਲੋ ਬੰਦ ਹੋ ਗਏ ਹੁਣ, ਪਹਿਲਾਂ ਉਦੋਂ 15 ਲੱਖ ਕੀਮਤ ਸੀ ਇਹਦੀ।
ਆ ਜਾਓ ਬਾਈ, ਦੇਖੋ ਫਿਰ ਇੱਧਰ ਟਰਾਲੀ ਖੜੀ ਆ, ਪੰਡੋਰੀ ਗੋਲਾਂ, ਪੰਡੋਰੀ ਗੋਲਾਂ ਪਿੰਡ ਆ ਮੈਨੂੰ ਲੱਗਦਾ। ਆ ਜਾਓ ਫਿਰ, ਉਹ 'ਚ ਬਾਪੂ ਹੋਣੀ ਬੈਠੇ ਨੇ। ਆਪਾਂ ਕਹਿ ਦਿੰਦੇ ਆ ਵੀ ਨੌਜਵਾਨੀ ਆਉਂਦੀ ਆ ਟਰਾਲੀਆਂ ਲੈ ਕੇ, ਬਾਈ ਬਜ਼ੁਰਗ ਵੀ ਆਉਂਦੇ ਨੇ। ਆ ਜਾਓ, ਤੁਹਾਨੂੰ ਗੱਲਬਾਤ ਕਰਾਉਂਦੇ, ਨਾਲੇ ਟਰਾਲੀ ਦਿਖਾਉਂਦੇ ਉਹਨਾਂ ਦੀ ਕਿੰਨੀ ਘੈਂਟ ਆ। ਸਤਿ ਸ੍ਰੀ ਅਕਾਲ ਬਾਪੂ। ਸਤਿ ਸ੍ਰੀ ਅਕਾਲ ਜੀ। ਕਿਹੜਾ ਪਿੰਡ ਆ ਬਾਪੂ ਆਪਣਾ?
ਸੁਹਾਵਾ ਜੀ।
ਹੈ ਜੀ?
ਸੁਹਾਵਾ।
ਸੁਹਾਵਾ, ਕਿਹੜਾ ਏਰੀਆ ਪੈਂਦਾ ਜੀ?
ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ ਜੀ। ਕਬੱਡੀ ਦੇਖਦੇ ਹੋ ਹੈਂ ਜੀ? ਹਾਂਜੀ। ਬਹੁਤ ਵਧੀਆ ਗੱਲ ਹੈ ਜੀ, ਆਪਣੇ ਬਜ਼ੁਰਗ ਬੈਠੇ ਕਬੱਡੀ ਦੇਖਦੇ ਨੇ। ਬਾਪੂ, ਕਿਵੇਂ ਦਾ ਮਾਹੌਲ ਲੱਗਦਾ ਇੱਥੇ ਆ ਕੇ? ਘੈਂਟ ਲੱਗਦਾ ਪੂਰਾ?
ਹਾਂ, ਪੂਰਾ ਵਧੀਆ ਜੀ।
ਪੂਰਾ ਵਧੀਆ ਜੀ।
ਹਾਂ, ਪੂਰਾ ਸਿਰੇ ਲੱਗਦਾ ਹੈ।
ਊਈਂ ਮਾਰੀ ਜਾਂਦੇ ਨੇ ਵੀ ਪੰਜਾਬ ਦੀ ਜਵਾਨੀ ਨਸ਼ਿਆਂ 'ਚ ਹੈ। ਤੁਸੀਂ ਦੇਖ ਲਓ, ਇੱਥੇ ਸਾਰਿਆਂ ਦੇ ਦਮਾਲੇ ਸਜੇ ਹੋਏ ਨੇ, ਕੋਈ ਨਸ਼ਾ ਪੱਤਾ ਨਹੀਂ ਹੈਗਾ, ਆਪਣੀ ਕੌਮ ਨਾਲ ਜੁੜੀ ਹੋਈ ਹੈ ਸਾਰੀ ਜਵਾਨੀ।
ਹਾਂਜੀ।
ਮੰਨਦੇ ਹੋ ਜੀ ਇਹ ਗੱਲ ਨੂੰ?
ਹਾਂ, ਵਧੀਆ ਜੀ।
ਤੇ ਆਹ ਟਰਾਲੀਆਂ ਤਿਆਰ ਕਰੀਆਂ ਹੋਈਆਂ ਕਿੰਨੀਆਂ ਘੈਂਟ ਲੱਗਦੀਆਂ ਨੇ, ਹਨਾ?
ਹਾਂ, ਪੂਰੀਆਂ ਵਧੀਆ ਲੱਗਦੀਆਂ ਜੀ।
ਪੂਰੀਆਂ, ਬਾਪੂ ਕਹਿੰਦਾ ਐਨ ਇੱਕ ਨੰਬਰ ਕੰਮ ਹੈ ਜੀ। ਚਲੋ ਫਿਰ ਅੱਗੇ ਤੁਹਾਨੂੰ ਆਪਾਂ 911 ਦਿਖਾਉਂਦੇ ਆ। 855 ਖੜੇ ਨੇ ਇੱਧਰ ਤੇ ਇੱਧਰ ਅਕਬਰਪੁਰੀਏ। ਤੇ ਜਿੰਨੇ ਵੀ ਲੋਕ ਨੇ ਸਾਰੇ ਟਰਾਲੀਆਂ ਨੂੰ ਦੇਖ ਰਹੇ ਨੇ। ਇੱਧਰ ਖੜਾ ਵੀਰੇ ਦਾ 911 ਬਾਈ ਉਹਨਾਂ ਦਾ। ਹਾਂ, ਇਹ ਭੱਜਣ ਵਾਲਾ Tractor ਤਿਆਰ ਕਰਿਆ ਹੋਇਆ। ਤੇ ਇੱਧਰ ਖੜਾ ਸੋਨਾਲੀਕਾ। ਤੇ ਅੱਗੇ ਵੀ ਬਹੁਤ ਘੈਂਟ ਘੈਂਟ ਟਰਾਲੀਆਂ ਤਿਆਰ ਹੋਈਆਂ ਹੋਈਆਂ ਨੇ। ਤੇ ਇੱਧਰ ਦੇਖੋ ਵੀਰੇ, ਨੌ ਏਰੀਏ, ਨੌ ਏਰੀਏ। ਤੇ ਵੀਰੇ ਉਹਨਾਂ ਦੀ ਟਰਾਲੀ ਦੇਖੋ ਕਿੰਨੀ ਘੈਂਟ ਤਿਆਰ ਕਰੀ ਵੀ ਆ। ਬਾਈ, ਕਿਹੜਾ ਏਰੀਆ ਆਪਣਾ ਵੀਰ? ਤਰਨ ਤਾਰਨ। ਪਿੰਡ ਵੀਰੇ? ਨੌਸ਼ਹਿਰਾ। ਅੱਛਾ, ਆਹ ਤੁਹਾਡੇ ਪਿੰਡ ਦਾ ਨਾਮ ਲਿਖਿਆ ਹੋਇਆ ਹੈ ਨਾ, ਪੜ੍ਹਨਾ ਜਾਂ ਨਹੀਂ ਆਉਂਦਾ। ਨੌਸ਼ਹਿਰਾ, ਨੌਸ਼ਹਿਰਾ ਪੰਨਵਾਂ। ਤੇ ਨੌਸ਼ਹਿਰਾ ਪੰਨਵਾਂ ਪਿੰਡ ਹੈ। ਇਹ ਬਾਈ ਦੀ ਬਣਾਈਏ। ਬਾਈ, ਤੂੰ ਵੀ ਟਰਾਲੀ ਵਾਲਿਆਂ ਨਾਲ ਹੈ?
ਹਾਂਜੀ, ਹਾਂਜੀ।
ਠੀਕ ਆ, ਠੀਕ ਆ ਵੀਰ।
ਟਰਾਲੀ।
ਹੈਂ?
ਆਪਣਾ Tractor ਟਰਾਲੀ।
ਤੇ ਬਾਈ ਉਹਨਾਂ ਦਾ Tractor ਟਰਾਲੀ ਆ, ਬਾਈ ਦੀ Tractor ਟਰਾਲੀ ਬਹੁਤ ਘੈਂਟ ਤਿਆਰ ਕਰਿਆ ਹੋਇਆ। ਇਹਦੇ ਸਾਰੇ ਭਾਈ ਵਿੱਚ ਬੈਠੇ ਨੇ।
ਹਾਂਜੀ, ਹਾਂਜੀ।
ਤੇ ਕਿੰਨੀ ਕੁ ਆਹ ਕਦੋਂ ਆਏ ਹੋ ਤੁਸੀਂ?
ਆ ਗਏ 4-5 ਤਰੀਕ ਦੇ।
5 ਤਰੀਕ ਦੇ ਆਏ ਹੋਏ ਹੋ?
ਹਾਂਜੀ, ਹਾਂਜੀ।
ਤੇ ਤਿਆਰ ਕਰਨ ਨੂੰ ਕਿੰਨਾ ਕੁ ਟਾਈਮ ਲਾਤਾ?
ਲੱਗ ਗਏ 20 ਕੁ ਦਿਨ।
20 ਦਿਨ ਵੀਰੇ ਉਹਨਾਂ ਨੇ ਕਹਿੰਦਾ ਤਿਆਰ ਕਰਨ ਨੂੰ ਲਾਤੇ ਆਪਾਂ ਨੇ। ਪਰ ਟਰਾਲੀ ਵੀ ਬਾਈ ਤੁਹਾਡੀ ਇੱਕ ਨੰਬਰ ਤਿਆਰ ਹੋਈ ਹੋਈ ਆ, ਬਹੁਤ ਸੋਹਣੀ ਲੱਗਦੀ ਆ, ਬਹੁਤ ਘੈਂਟ।
ਹਾਂਜੀ, ਹਾਂਜੀ।
ਵਿੱਚੋਂ ਦਿਖਾ ਦੇ ਸਾਰੀ।
ਖਰਚਾ ਕਿੰਨਾ ਕੁ ਆ ਗਿਆ ਬਾਈ ਇਹਦੇ ਤੇ?
ਬਾਈ 2 ਲੱਖ ਹੈ।
2 ਲੱਖ ਰੁਪਈਆ ਲੱਗ ਗਿਆ ਹੋਊਗਾ ਵੀਰੇ, 2 ਲੱਖ ਰੁਪਈਆ ਖਰਚਾ ਆ ਗਿਆ ਤੇ ਜੀ ਇਹਦੇ ਤੇ।
ਹਾਂਜੀ ਹਾਂਜੀ।
ਤੇ Tractor ਕਿਹੜਾ ਆਪਣਾ?
ਹੋਲੈਂਡ 36 ਦੀ।
ਅੱਛਾ, ਹੌਲੈਂਡ 3630। ਤੇ ਆ ਇੱਧਰ ਬਾਈ ਉਹਨਾਂ ਦਾ Tractor ਖੜਾ, ਇਹ ਵੀ ਦਿਖਾ ਦੇ। ਕਿਹੜਾ ਪਿੰਡ ਆ ਆਪਣਾ?
ਨੌਸ਼ਹਿਰਾ ਪੰਨੂਆਂ, ਤਰਨ ਤਾਰਨ।
ਨੌਸ਼ਹਿਰਾ ਪੰਨਵਾ, ਤਰਨ ਤਾਰਨ ਏਰੀਆ ਹੈ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਇੱਕ ਇੱਧਰ ਟਰਾਲੀ ਖੜੀ ਆ, ਇਹ ਵੀ ਤੁਹਾਡੇ ਏਰੀਏ ਦੀ ਹੈ ਕਿ ਹੋਰ ਦੂਰ ਦੀ ਹੈ?
ਹਾਂਜੀ, ਇਹ ਆਪਣੇ ਭਰਾ ਹੈ ਵੀ।
ਅੱਛਾ, ਇਹ ਵੀ ਕਹਿੰਦਾ ਸਾਡੇ ਭਰਾ ਨੇ, ਇਹਨਾਂ ਦੀ ਟਰਾਲੀ ਵੀ ਬਹੁਤ ਘੈਂਟ ਤਿਆਰ ਕਰੀ ਵਾ।
ਹਾਂਜੀ ਹਾਂਜੀ।
ਇਹ ਡਿਫਰੈਂਟ ਹੈ ਥੋੜੀ ਜੀ ਦੂਜੀਆਂ ਟਰਾਲੀਆਂ ਨਾਲੋਂ। ਕੀ ਹਾਲ ਆ ਬਾਈ? ਵਧੀਆ, ਚੜ੍ਹਦੀ ਕਲਾ। ਤੇ ਵੀਰੇ ਉਹਨਾਂ ਦੀ ਟਰਾਲੀ ਪੂਰੀ ਘੈਂਟ ਤਿਆਰ ਕਰੀ ਹੋਈ ਆ। ਇਹਨਾਂ ਦਾ ਕੰਮ ਵੱਖਰਾ ਬਾਈ ਥੋੜਾ ਜਿਹਾ, ਦੇਖੋ ਡਾਊਨ ਸੀਲਿੰਗ ਵੀ ਵੱਖਰੀ ਆ ਇਹਨਾਂ ਦੀ, ਸੋਹਣੀ ਲੱਗਦੀ ਆ ਟਰਾਲੀ ਬਹੁਤ ਜ਼ਿਆਦਾ। ਵੀਰੇ ਕਿਹੜਾ ਏਰੀਆ ਆਪਣਾ?
ਵੀਰ ਜੀ ਤਰਨ ਤਾਰਨ ਏਰੀਆ,
ਤਰਨ ਤਾਰਨ ਏਰੀਆ। ਪਿੰਡ ਕਿਹੜਾ ਵੀਰਾ?
ਬੁਰਜ ਦੇਵਾ ਸਿੰਘ ਜੀ।
ਬੁਰਜ ਦੇਵਾ ਸਿੰਘ ਪਿੰਡ ਹੈ।
ਹਾਂਜੀ ਹਾਂਜੀ।
ਕਿੰਨੇ ਕੁ ਪੈਸੇ ਲੱਗੇ ਹੋਣੇ ਬਾਈ ਤਿਆਰ ਕਰਨ?
ਇੱਥੇ ਵੀ ਜੀ 2 ਲੱਖ ਤੋਂ ਉੱਤੇ ਲੱਗ ਗਿਆ।
2 ਲੱਖ ਤੋਂ ਬਾਈ ਕਹਿੰਦਾ ਉੱਤੇ ਲੱਗ ਗਿਆ ਵੀਰੇ। ਚਲੋ ਬਾਈ ਬਹੁਤ ਜ਼ਿਆਦਾ ਚੰਗੀ ਗੱਲ ਆ, ਪਤਾ ਕੀ ਆ, ਨਸ਼ਿਆਂ ਤੇ ਪੈਸੇ ਬਰਬਾਦ ਨਾ ਕਰਿਆ ਕਰੋ। ਸੋ ਇਹੋ ਜਿਹਾ ਨਸ਼ਾ ਲਾਓ ਜਿਹਨੂੰ ਦੁਨੀਆ ਦੇਖੇ, ਹਨਾ।
ਨਾਲੇ ਵੀਰ ਜੀ ਜੇ ਅਸੀਂ ਟਰਾਲੀਆਂ ਤਿਆਰ ਕੀਤੀਆਂ ਆ, ਇਹ ਸ਼ੌਂਕ ਸਾਡਾ ਬਾਅਦ ਚ ਬਣਿਆ, ਪਹਿਲਾਂ ਮਜਬੂਰੀ ਬਣੀ ਹੈ ਜੀ।
ਹਾਂ।
ਇੱਧਰ ਦੇਖੋ, ਅਸੀਂ ਪਹਿਲਾਂ ਆਉਂਦੇ ਰਹੇ ਆ ਸੇਵਾ ਕਰਨ ਇੱਥੇ, ਆਹ ਸਾਹਮਣੇ ਲੰਗਰ ਲੱਗਦਾ, ਸਾਨੂੰ ਕਮਰਾ ਨਹੀਂ ਮਿਲਦਾ ਰਿਹਾ ਕਿਸੇ ਵੀ ਸਰਾਂ, 2-2 ਘੰਟੇ 3-3 ਘੰਟੇ ਅਸੀਂ ਲਾਈਨ 'ਚ ਲੱਗਦੇ ਰਹੇ ਆ ਜੀ।
ਹੂੰ ਹੂੰ
ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਇਹ ਡਿਸੀਜਨ ਲਿਆ ਵੀ ਆਪਦਾ Tractor ਟਰਾਲਾ ਲਿਆ ਜਾਇਆ ਕਰੀਏ।
ਸੋ ਵੀਰਾ ਕਹਿੰਦਾ ਪਹਿਲਾਂ ਅਸੀਂ ਲੰਗਰ ਲਾਉਂਦੇ ਹੁੰਦੇ ਤੇ ਕਮਰਾ ਨਹੀਂ ਤੀ ਮਿਲਦਾ, ਪਹਿਲਾਂ ਮਜਬੂਰੀ 'ਚ ਤਿਆਰ ਕਰਦੇ ਸੀ ਤੇ ਉਦੋਂ ਬਾਅਦ ਹੁਣ ਸ਼ੌਂਕ ਬਣ ਗਿਆ। ਬਹੁਤ ਚੰਗੀ ਗੱਲ ਆ ਵੀਰੇ, ਤੁਸੀਂ ਸ਼ੌਂਕ ਬਣਾਇਆ ਆਪਣਾ, ਦੁਨੀਆ ਦੇਖਦੀ ਆ ਖੜ ਕੇ, ਦੇਖ ਮੇਲਾ ਲੱਗਿਆ ਪਿਆ ਤੇਰੇ ਆਲੇ ਦੁਆਲੇ। ਠੀਕ ਹੈ, ਹੋਰ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਆਓ ਵੱਧ ਤੋਂ ਵੱਧ? ਪਿਛਲੇ ਸਾਲ ਨਾਲੋਂ ਇਕੱਠ ਕਾਫੀ ਵੱਧ ਗਿਆ।
ਹਾਂਜੀ ਜੀ ਵੀਰ ਜੀ, ਨੌਜਵਾਨਾਂ ਨੂੰ ਇਹੀ ਅਪੀਲ ਆ, ਆਓ ਆਪਦਾ ਮਜ਼ੇ ਨਾਲ ਆਓ ਤੇ ਜਿਹੜੇ ਗੁਰਦੁਆਰੇ ਜਾਂਦੇ ਆਪਾਂ ਉੱਥੇ ਹੁਕਮਨਾਮਾ ਪੜ੍ਹੋ, ਮਹਾਰਾਜ ਦੇ ਹੁਕਮਨਾਮੇ ਦੇ ਨਾਲ ਚੱਲੋ ਜੀ। ਤੇ ਹਰ ਇੱਕ ਗੁਰਦੁਆਰੇ ਦਾ ਆਪਾਂ ਨੂੰ ਇਤਿਹਾਸ ਪਤਾ ਹੋਣਾ ਚਾਹੀਦਾ ਜਿੱਥੇ ਆਪਾਂ ਜਾਂਦੇ ਹਾਂ ਜੀ, ਤੇ ਸਿੱਖੀ ਦੇ ਨਾਲ ਜੁੜੋ।
ਤੇ ਬਹੁਤ ਚੰਗੀ ਗੱਲ ਕਰੀ ਆ ਵੀਰ ਨੇ, ਕਹਿੰਦਾ ਸਿੱਖੀ ਦੇ ਨਾਲ ਜੁੜੋ ਤੇ ਇਤਿਹਾਸ ਆਪਾਂ ਨੂੰ ਪਤਾ ਹੋਣਾ ਚਾਹੀਦਾ। ਬਹੁਤ ਵਧੀਆ ਗੱਲ ਆ ਬਾਈ। ਤੇ ਅੱਗੇ ਵੀ ਬਹੁਤ ਘੈਂਟ ਟਰਾਲੀਆਂ ਤਿਆਰ ਹੋਈਆਂ, ਮੈਨੇ ਦਿਖਾਉਣਾ ਤੁਹਾਨੂੰ ਜਾ ਕੇ ਹੁਣ। ਤੇ ਇੱਧਰ ਖੜੇ ਨੇ ਬਾਈ ਦਿਲਾਂ ਤੇ ਰਾਜ, ਸਵਰਾਜਾਂ ਦਾ ਰੋਹ ਵੀ ਕਹਿੰਦੇ ਵੱਖਰਾ ਪੈਂਦਾ। ਇੱਕ ਆਪਾਂ ਨੇ ਵੀਡੀਓ ਵੀ ਪਾਈ ਤੀ, ਉਹਦੇ 'ਚ ਵੀ ਸਵਰਾਜ ਜਿੱਤਿਆ। ਤਿਆਰ ਕਰੇ ਖੜੇ ਨੇ ਬਾਈ ਸਵਰਾਜ, ਸਵਰਾਜ ਇਹਦਾ ਛੋਟਾ ਭਾਈ 735 ਵੀ ਆ ਗਿਆ।
735 ਹੈ ਕਿ ਚਿੱਟਾ?
ਐ ਨਹੀਂ ਹੈਗਾ ਵੀ ਬਾਈ ਪੁਰਾਣੇ ਟਰੈਕਟਰਾਂ ਦਾ ਉਹ ਨਹੀਂ ਪੈਂਦਾ ਮੁੱਲ, ਪੁਰਾਣੇ Tractor ਵੀ ਖੜੇ ਬਸ ਜਾਂ ਜਚਾਏ ਖੜੇ ਨੇ ਨਾ।
ਆਹ ਤੇ ਇੱਧਰ ਬਾਬੇ ਬੈਠੇ ਨੇ, ਬਾਬਿਆਂ ਦੀ ਗੱਲ ਕਰਾ।
ਹਾਂ, ਇੱਧਰ ਬਾਪੂ ਹੋਣੀ ਬੈਠੇ ਨੇ ਤੇ ਬਾਪੂ ਹੋਣੀ ਪੰਨਵਾਂ ਪਿੰਡ ਤੋਂ ਲੱਗਦੇ ਨੇ ਮੈਨੂੰ। ਸਤਿ ਸ੍ਰੀ ਅਕਾਲ ਬਾਪੂ। ਬਾਪੂ ਕਿਹੜਾ ਪਿੰਡ ਆ ਆਪਣਾ?
ਪਿੰਡ ਪਨਵਾ ਜੀ।
ਪਿੰਡ ਪੰਨਵਾਂ ਜੀ ਬਾਪੂ ਉਹਨਾਂ ਦਾ। ਬਾਪੂ ਕਿੰਨੇ ਦਿਨ ਹੋ ਗਏ ਆਏ ਨੂੰ?
ਇਹਨੂੰ ਅੱਜ 10 ਦਿਨ ਹੋ ਗਏ, ਪਹਿਲੀ ਹੋਲੀ ਆ ਗਏ ਹਾਂ ਜੀ।
ਇਹ ਪਹਿਲੀ ਹੋਲੀ ਦੀ ਆਏ ਮੁੰਡੇ, ਅਸੀਂ ਤੇ ਕੱਲ ਹੀ ਆਏ ਆ।
ਅੱਛਾ, ਤੁਸੀਂ ਕੱਲ ਆਏ ਹੋ ਮੁੰਡੇ, ਠੀਕ ਹੈ ਜੀ।
ਪਹਿਲੀ ਹੋਲੀ ਦੀ ਆਈ ਆ।
ਆਈ ਟਰਾਲੀ ਆ
ਆ ਬੈਠਾ ਵੀ।
ਠੀਕ ਹੈ ਜੀ, ਠੀਕ ਹੈ।
ਹੋਰ।
ਬਾਈ ਕਹਿੰਦਾ ਮੁੰਡੇ ਪਹਿਲਾਂ ਆ ਗਏ ਤੇ Tractor ਪੂਰਾ ਜਚਾਇਆ ਖੜਾ, ਬਹੁਤ ਘੈਂਟ ਗੱਲਬਾਤ ਬਣਾਈ ਵੀ ਆ। ਟਰਾਲੀ ਦਿਖਾ ਦੇ ਵਿੱਚੋਂ ਇੱਕ ਵਾਰੀ।
ਪੂਰੀ ਜਮਾ ਘਰ ਵਾਲੀ ਫੀਲਿੰਗ ਆ।
ਹਾਂ, ਆਹ ਟਰਾਲੀ ਦੇਖ ਕਿੱਡੀ ਬੜੀ ਆ, ਇਹ ਵੱਡੀ ਟਰਾਲੀ ਤਿਆਰ ਕਰੀ ਹੋਈ ਆ। ਇਹ ਟਰਾਲੀ ਵਿੱਚੋਂ ਦੇਖ ਕਿੰਨੀ ਘੈਂਟ ਆ, ਉੱਤੇ ਡਾਊਨ ਸੀਲਿੰਗ ਇਹਦੀ ਬਾਹਲੀ ਘੈਂਟ ਹੋਈ ਵੀ ਆ ਹਨਾ। ਮਝੈਲ। ਕਿਹੜਾ ਏਰੀਆ ਵੀਰੇ ਆਪਣਾ?
ਆਪਣਾ ਹੈਗਾ ਜੇ ਅਟਾਰੀ ਬਾਰਡਰ।
ਅਟਾਰੀ ਬਾਰਡਰ। ਬਹੁਤ ਦੂਰੋਂ ਆਉਂਦੇ ਨੇ ਯਾਰ, ਆਪਣਾ ਤਾਂ ਬਹੁਤ ਨੇੜੇ ਆ, ਤਾਂ ਵੀ ਆਪਣੇ ਏਰੀਏ 'ਚੋਂ ਟਰਾਲੀਆਂ ਬਹੁਤ ਘੱਟ ਆਉਂਦੀਆਂ ਨੇ। ਅਟਾਰੀ ਬਾਰਡਰ ਤੋਂ ਆਏ ਨੇ। ਤੇ Tractor ਦੀ ਲੁੱਕ ਦੇਖ, ਇਹਦੀ ਵੱਖਰੀ ਆ ਲੁੱਕ ਸਾਰਿਆਂ ਨਾਲੋਂ ਹੈਂ।
Tractor ਐਂਡ ਕਰਾਇਆ ਪਿਆ ਕੰਮ ਪੂਰਾ ਜੀ। ਆਏ ਏਅਰ ਕੰਡੀਸ਼ਨਰ ਬੰਦ ਕਰਕੇ ਉਰੇ ਬਾਜ ਬਿਠਾਇਆ ਵਾ।
ਹਾਂ, ਤੈਨੂੰ ਮੈਂ ਕਹਿੰਦਾ ਸੀ ਵੀ ਉੱਥੇ ਕੋਈ ਚੀਜ਼ ਲੱਗ ਜੇ, ਆਹ ਲਾਈ ਪਈ ਆ ਬਾਈਆਂ ਨੇ।
ਆ ਜਾਲੀਆਂ ਵੀ ਸਾਰੀਆਂ ਬਦਲੀਆਂ ਵੀ ਨੇ ਕੱਲੀਆਂ ਕੱਲੀਆਂ।
ਮੈਂ ਕਹਿੰਦਾ ਕੁਛ ਵੀ ਨਹੀਂ ਛੱਡਿਆ ਵਾ। ਪਲੇਟਫਾਰਮ ਦੇਖ, ਐਂਡ ਗੱਲਬਾਤ ਕਰੀ ਪਈ ਆ। ਇਹਦੇ ਨਾਲ ਦਾ Tractor ਇੰਨਾ ਤਿਆਰ ਹੋਇਆ ਮੈਂ ਕਹਿੰਦਾ ਹੋਣਾ ਹੀ ਨਹੀਂ ਹੈਗਾ ਪੂਰੇ ਉਹਦੇ ਚ, ਹੋਲੇ ਮਹੱਲੇ ਚ।
ਇਹ ਤਾਂ ਸਾਰਿਆਂ ਨਾਲੋਂ ਡਿਫਰੈਂਟ ਚੀਜ਼ ਆ।
ਸਾਰਿਆਂ ਨੂੰ ਡਿਫਰੈਂਟ ਹੈ, ਪੈਸਾ ਵੀ ਇਹਦੇ ਤੇ ਸਾਰਿਆਂ ਨਾਲੋਂ ਵੱਧ ਲੱਗਿਆ ਹੋਊਗਾ। 56 30। ਖੜੇ ਹੋ ਵੀਰੇ?
ਹਾਂਜੀ ਬਾਈ ਜੀ।
ਤੇ ਵੀਰੇ ਕਿਹੜਾ ਏਰੀਆ ਆਪਣਾ?
ਆਪਣਾ ਬਾਈ ਜੀ Amritsar Attari border।
Amritsar Attari border area ਵੀਰ ਉਹਨਾਂ ਦਾ। ਤੇ ਵੀਰੇ ਮੈਂ ਸਾਰੇ ਹੀ Tractor ਦੇਖ ਕੇ ਆਇਆ ਲਗਭਗ, ਅਸੀਂ ਵੀ Tractor ਲੈ ਕੇ ਆਏ ਆ, ਪਰ ਜਿਹੜਾ ਤੁਹਾਡਾ Tractor ਤਿਆਰ ਹੋਇਆ ਵਾ ਇਹ ਸਾਨੂੰ ਵੱਖਰਾ ਲੱਗਿਆ ਸਾਰਿਆਂ ਨਾਲੋਂ। ਮੰਨ ਲਓ ਇਹਦਾ ਪਲੇਟਫਾਰਮ ਵੀ, ਤੁਸੀਂ ਜਾਲੀਆਂ ਵੀ ਬਹੁਤ ਘੈਂਟ ਲਾਈਆਂ ਹੋਈਆਂ ਨੇ, ਸਾਰਿਆਂ ਨਾਲੋਂ ਅੱਡੇ ਆ ਕੰਮ ਤੁਹਾਡਾ। ਪੈਸਾ ਵੀ ਮੈਨੂੰ ਐ ਲੱਗਦਾ ਵੀ ਹੋਰ ਨਾਲੋਂ ਵੱਧ ਲੱਗਿਆ ਹੋਊ।
ਹਾਂਜੀ ਹਾਂਜੀ।
ਹਾਂਜੀ ਭਰਾ ਜੀ, ਪੈਸਾ ਜਾਨ ਜੀ ਮਤਲਬ ਵਾਹਵਾ 12, 12.5 ਲੱਖ ਰੁਪਇਆ ਲੱਗ ਗਿਆ ਜੀ ਸਾਰਾ ਤੇ।
ਅੱਛਾ ਵੀਰੇ, ਤਿਆਰ ਕਰਨ ਤੇ ਬਹੁਤ ਜ਼ਿਆਦਾ ਬਾਈ Tractor ਤੁਹਾਡਾ ਮੈਂ ਕਹਿੰਦਾ ਪੂਰੇ ਮੇਲੇ ਚੋਂ ਮੇਰੇ ਹਿਸਾਬ ਨਾਲ ਤਾਂ ਪਹਿਲੇ ਨੰਬਰ ਤੇ ਆ, ਇੰਨਾ ਘੈਂਟ ਤਿਆਰ ਹੋਇਆ ਵਾ, ਸਿਫਤ ਬਣਦੀ ਆ ਬਾਈ। ਬਾਕੀ ਤੁਸੀਂ ਐ ਨਹੀਂ ਹੈਗਾ ਵੀ ਬਾਹਲਾ ਉਹੀ ਜਲੂਸ ਜਿਹਾ ਕੱਢਿਆ ਹੋਇਆ, ਚੀਜ਼ ਉਹ ਲਾਈ ਵੀ ਆ ਜਿਹੜੀ ਸਰਦਾਰੀ ਜਚੇ ਬਾਈ।
ਜਲੂਸ ਨਹੀਂ ਕੱਢਿਆ, ਸਰਦਾਰੀ ਆ ਇਹ, ਮਾਝੇ ਵਾਲਿਆਂ ਦਾ ਟੌਰ ਆ।
ਹਾਂ, ਇਹ ਮਾਝੇ ਵਾਲਿਆਂ ਦੀ ਟੌਰ ਆ, ਵਿੱਚ
ਸਿੰਪਲ ਜਿਹਾ ਜੈਨੂਅਨ
ਠੀਕ ਨਹੀਂ?
ਪਤਾ ਕੀ ਆ?
ਜਿਹਾ।
ਇਹ ਫੱਬਦਾ।
ਹਾਂ, ਇਹ ਫੱਬਦਾ, ਇਹ ਦਿਲ ਨੂੰ ਲੱਗਦਾ।
ਇਹ ਲੱਗਦਾ ਦਿਲ ਨੂੰ ਲੱਗਦੀ ਚੀਜ਼ ਹੈ।
ਹਾਂ, ਇਹ ਦਿਲ ਨੂੰ ਨਾ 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 ਨਾ, ਇਹ ਆਊਟ ਨਹੀਂ ਹੈਗਾ।
ਇਹ ਆਊਟ ਨਹੀਂ ਹੈ ਜ਼ਿਆਦਾ। ਜਲੂਸ ਜਿਹਾ ਨਹੀਂ ਕੱਢਿਆ ਕੋਈ, ਠੀਕ ਨਹੀਂ ਆ?
ਹਾਂ, ਇਹਨੂੰ ਅਗਲਾ ਦੇਖ ਕੇ ਐ ਨਹੀਂ ਕਹਿ ਸਕਦਾ ਵੀ ਆਹ ਕੀ ਲਾਈ ਫਿਰਦੇ ਨੇ, ਇਹਦਾ ਦੇਖ ਕੇ ਐਂ ਜੀ ਕਰਦਾ ਵੀ ਪੁੱਛੋ ਬਾਈ ਕਿੱਥੋਂ ਲਵਾਇਆ।
ਕੋਈ ਆਊਟ ਆਫ ਨਹੀਂ ਗਿਆ। ਪੁੱਛੋ ਬਾਈ ਵੀ ਕੀ ਕੀ ਕਰਾਇਆ ਤੁਸੀਂ, ਕਿੱਥੋਂ ਕਰਾਇਆ
ਹਾਂ, ਵੀ ਕਿੱਥੋਂ ਲਵਾਇਆ। ਤੇ ਜਿਹੜਾ ਤੁਹਾਡਾ ਪਲੇਟਫਾਰਮ ਹੈ ਬਾਈ, ਇਹਦਾ ਮੈਂ ਕਹਿੰਦਾ ਹੋਣਾ ਹੀ ਨਹੀਂ ਕਿਸੇ ਦੇ ਇੱਥੇ ਨੇੜੇ ਤੇੜੇ, ਸਾਰਾ ਸਟੀਲ ਦਾ ਹੈ, ਇਹ ਤੇ ਵੀ
ਇਹ ਬਾਈ ਜੀ ਸਾਰਾ ਸਟੀਲ ਦਾ। ਹਾਂਜੀ
ਤੁਸੀਂ? ਆ ਵੇਖੋ,
ਖਰਚਾ ਬਹੁਤ ਆਇਆ ਹੋਊਗਾ।
ਹਾਂਜੀ ਹਾਂਜੀ, ਸਾਰਾ ਜਾਲੀਆਂ ਵੀ ਸਟੀਲ ਦੀਆਂ, ਪਲੇਟਫਾਰਮ ਵੀ ਸਾਰਾ ਸਟੀਲ ਦਾ।
ਥੋੜਾ ਜਿਹਾ ਵਿਖਾਓ ਨਾ ਬੰਦਿਆਂ ਨੂੰ,
ਤੇ ਇਧਰੋਂ ਦਿਖਾ, ਅੱਗੇ ਹੋ ਕੇ Tractor ਦਿਖਾ, ਝਾਤੀ ਮਰਾ Tractor ਦੀ ਸਾਰੇ ਦੀ।
ਪਾਓ ਵੀ ਝਾਤੀ ਮਰਾਓ ਉਹਦੇ ਫਿਰ।
ਤੇ ਵੀਰੇ ਉਹਨਾਂ ਨੇ ਮੈਂ ਕਹਿੰਦਾ ਸਿਰਾ ਕਰਿਆ ਪਿਆ, ਦੇਖ ਪਲੇਟਫਾਰਮ ਦੇਖ ਤੂੰ, ਉੱਪਰ ਬਹਿ ਕੇ ਦਿਖਾ ਸਾਰਾ ਐਂਡ ਗੱਲਬਾਤ ਕਰੀ। ਦੇਖ ਤਾਂ ਸਹੀ ਉੱਪਰ ਡਾਊਨ ਸੀਲਿੰਗ ਹੋਈ ਵੀ ਆ ਤੇ ਸਿਸਟਮ ਕਿੰਨਾ ਘੈਂਟ ਲੱਗਿਆ ਵਾ। ਮੈਂ ਕਹਿੰਦਾ ਕੋਈ ਚੀਜ਼ ਯਾਰ ਛੱਡੀ ਵੀ ਉਹ ਨਹੀਂ, ਤੇ ਚੀਜ਼ਾਂ ਵੀ ਮਹਿੰਗੀਆਂ ਲਾਈਆਂ ਵੀਆਂ ਨੇ ਬਾਈ ਨੇ ਸਾਰੀਆਂ ਹੀ।
ਉੱਪਰ 12 ਲੱਖ ਰੁਪਏ ਲੱਗ ਗਿਆ ਹੈ ਵੀਰੇ।
ਹਾਂਜੀ, ਉੱਪਰ 12।
Tractor ਖਰੀਦਣ ਤੋਂ ਬਾਅਦ ਬਾਈ ਕਹਿੰਦਾ 12 ਲੱਖ ਰੁਪਈਆ ਉੱਪਰ ਲੱਗ ਗਿਆ। Tractor ਖਰੀਦਣ ਤੋਂ ਬਾਅਦ ਵੀਰ ਕਹਿੰਦਾ 12 ਲੱਖ ਰੁਪਈਆ ਉੱਤੇ ਖਰਚਾ ਆ ਗਿਆ। ਜਿੰਨੇ ਦਾ Tractor ਖਰੀਦਿਆ ਬਾਈ, ਓਨੇ ਹੀ ਪੈਸੇ ਉੱਪਰ ਲੱਗ ਗਏ।
ਬਾਈ 15 ਦਾ Tractor.
Tractor 15 ਲੱਖ ਦਾ Tractor ਲਿਆ ਬਾਈ ਨੇ।
15 ਲੱਖ ਦਾ Tractor ਲਿਆ।
ਹੁਣ ਚਲੋ ਬੰਦ ਹੋ ਗਿਆ ਹੁਣ, ਪਹਿਲਾਂ ਉਦੋਂ 15 ਲੱਖ ਕੀਮਤ ਸੀ ਇਹਦੀ, ਅੱਜ ਤੋਂ 2 ਸਾਲ ਪਹਿਲਾਂ।
2-3 ਸਾਲ ਪਹਿਲਾਂ ਵੀਰ ਕਹਿੰਦਾ 15 ਲੱਖ ਕੀਮਤ ਤੀ, 56 30 ਮਾਡਲ ਹੈ ਇਹ।
ਚੀਜ਼ਾਂ ਸਾਰੀਆਂ ਜਨੀਕ ਕਰੀਆਂ ਹੋਈਆਂ ਨੇ।
ਹਾਂ, ਸਿਰਾ ਡਿਫਰੈਂਟ ਹੈ ਕੰਮ, ਕਿਸੇ ਦੇ ਹੋਣਾ ਹੀ ਨਹੀਂ ਯਾਰ।
ਹਾਂਜੀ ਬਾਈ ਜੀ, ਸਾਰਾ ਕੋਈ ਫਾਲਤੂ ਕੰਮ ਨਹੀਂ ਹੋਇਆ, ਤੁਸੀਂ ਆਪ ਹੀ ਵੇਖ ਲਓ ਭਾਵੇਂ।
ਹਾਂ, ਸੋਹਣਾ ਲੱਗਦਾ
ਸਾਰਾ
ਜੈਨੂਅਨ ਕੰਮ
ਬਾਈ ਪੂਰਾ।
ਜੈਨੂਅਨ ਕੰਮ ਕੀਤਾ ਵਾ ਜਿੰਨਾ ਵੀ ਆ।
ਕੀਤਾ ਆਪਾਂ, ਜੋ ਵੀ ਮਤਲਬ ਸਾਰਾ ਸਿੰਪਲ ਨਾਰਮਲ ਕੰਮ ਕੀਤਾ, ਜੋ ਚੀਜ਼ ਸੋਹਣੀ ਲੱਗੇ।
ਚੀਜ਼ ਸੋਹਣੀ ਲੱਗੇ ਬਾਈ। ਏਰੀਆ ਕਿਹੜਾ ਆਪਣਾ?
ਆਪਣਾ ਏਰੀਆ ਸਾਰੀ ਅੰਮ੍ਰਿਤਸਰ ਅਟਾਰੀ ਬਾਰਡਰ ਲਾਗੇ ਆਪਣਾ ਪਿੰਡ ਹੈ ਹਰਦੋ ਰਤਨ।
ਹਰਦੋ ਰਤਾਣਾ।
ਹਾਂਜੀ, ਅਟਾਰੀ ਬਾਰਡਰ ਦੇ ਕੋਲ 2.5-3 ਕਿਲੋਮੀਟਰ ਪਿੰਡ ਪੈਂਦਾ ਆਪਣਾ ਅਟਾਰੀ ਤੋਂ।
ਤੇ ਇੱਥੋਂ ਕਿੰਨਾ ਪੈ ਜਾਂਦਾ ਆਪਣਾ ਪਿੰਡ?
ਇੱਥੋਂ ਸ਼ਾਇਦ 200-225 ਕਿਲੋਮੀਟਰ ਆ।
225 ਕਿਲੋਮੀਟਰ ਪੈਂਦਾ ਬਾਈ। ਸਾਨੂੰ ਇੱਥੋਂ 100 ਕਿਲੋਮੀਟਰ ਪੈਂਦਾ। ਸਾਡੇ ਏਰੀਏ ਚੋਂ ਬਾਈ ਮੈਂ ਕਹਿੰਦਾ 10-15 ਪਿੰਡਾਂ ਚੋਂ ਇੱਕ ਟਰਾਲੀ ਮਸਾਂ ਆਉਂਦੀ ਹੋਊ, ਉਹ ਵੀ ਸਾਡੀ।
ਸਹੀ, ਅਸੀਂ ਪੱਕਾ ਹੀ ਹੁੰਦੇ। ਚਲੋ ਮੈਂ ਘੱਟ ਹੁੰਦਾ, ਭਰਾ ਆਪਣੇ ਪਹਿਲੇ ਇਹਨਾਂ ਤੋਂ ਵੱਡੇ ਭਰਾ ਆਉਂਦੇ ਸੀ, ਹੁਣ USA ਚਲੇ ਗਏ, ਜਿਨ੍ਹਾਂ ਨੇ ਆਪਾਂ ਨੂੰ ਮਤਲਬ ਪ੍ਰਮੋਟ ਕੀਤਾ ਵਾ, ਜਸਕਰਨ ਗਿੱਲ ਆ USA ਤੋਂ, ਉਹਨਾਂ ਨੇ ਆਪਾਂ ਨੂੰ ਪ੍ਰਮੋਟ ਕੀਤਾ, ਉਹਨਾਂ ਨੇ Tractor ਤਿਆਰ ਕਰਾ ਕੇ ਦਿੱਤਾ ਆਪਾਂ ਨੂੰ। ਪਹਿਲਾਂ ਉਹ ਆਉਂਦੇ 10-15 ਸਾਲ ਤੋਂ, ਹੁਣ ਉਹ US ਜਾ ਕੇ ਵਸ ਗਏ ਆ।
ਠੀਕ ਆ ਬਾਈ।
ਹੁਣ ਅਸੀਂ ਉਹਨਾਂ ਦੇ ਗਾਂਹ ਜਗ੍ਹਾ ਦੇ ਨੂੰ ਮਤਲਬ ਟੋਟਲ ਆਉਂਦਿਆਂ ਨੂੰ।
ਕਾਇਮ ਰੱਖਿਆ ਬਾਈ।
ਹਾਂਜੀ ਹਾਂਜੀ।
ਤੇ ਵੀਰ ਦੀ ਉਹਦੀ ਜਿਹੜਾ ਬਾਹਰੇ ਗਿਆ ਬਹੁਤ ਜ਼ਿਆਦਾ ਚੰਗੀ ਸੋਚ ਹੈ ਵੀ ਉਹਨੇ ਐ ਨਹੀਂ ਸੋਚਿਆ ਵੀ ਮੈਂ ਬਾਹਰੇ ਵਗ ਗਿਆ, ਚਲੋ ਹੁਣ ਨਹੀਂ ਜਾਇਆ ਜਾਂਦਾ ਤੇ ਨਾ ਸਹੀ। ਉਹਨੇ ਵੀਰੇ ਉਹਨਾਂ ਦੀ ਸੇਵਾ ਲਾਈ ਆ, ਠੀਕ ਆ। ਪਹੁੰਚਦੇ ਨੇ ਬਾਈ ਹੋਣੀ ਪੂਰਾ। ਤੇ ਦੇਖੋ ਫਿਰ Tractor ਦੇ ਕਰੋ ਦਰਸ਼ਨ ਤੁਸੀਂ। ਬਾਈ ਇੱਧਰ ਖੜੀਆਂ ਨੇ ਸਾਰੀਆਂ ਟਰਾਲੀਆਂ ਜਿਹੜੀਆਂ ਵੀਰ ਉਹਨਾਂ ਨੇ ਤਿਆਰ ਕਰੀਆਂ ਨੇ। ਤੇ ਦੇਖੋ ਤੁਸੀਂ ਏਸੀ ਲਾਏ ਹੋਏ ਨੇ, ਚਰਖੇ ਰੱਖੇ ਹੋਏ ਨੇ ਵੀਰ ਉਹਨਾਂ ਨੇ, ਤੋਪ ਪਈ ਆ। ਕਿਹੜਾ ਏਰੀਆ ਵੀਰੇ? ਤਰਨ ਤਾਰਨ ਏਰੀਆ ਵੀਰ ਉਹਨਾਂ ਦਾ। ਦੇਖੋ ਫਿਰ ਕਿੰਨਾ ਘੈਂਟ ਕੰਮ ਕਰਿਆ ਵਾ। ਬੇਟ ਮੱਲੀਆਂ, ਪਿੰਡ ਮੱਲੀਆਂ, ਠੀਕ ਆ ਬਾਈ। ਮਨੀ ਮੱਲੀਆਂ ਦਾ ਪਿੰਡ ਤਾਂ ਨਹੀਂ ਕਬੱਡੀ ਖੇਡਦਾ ਜਿਹੜਾ ਬਾਈ? ਠੀਕ ਆ, ਮਨੀ ਮੱਲੀਆਂ ਵਾਲੇ ਪਿੰਡ ਦੇ ਨੇ ਵੀਰ। ਤੇ ਪੂਰੀ ਘੈਂਟ ਟਰਾਲੀ ਤਿਆਰ ਕਰੀ ਹੋਈ ਆ, ਸੰਧੂ ਫਾਰਮ, ਮੱਲੀ ਫਾਰਮ। ਤੇ ਇੱਧਰ ਖੜਾ ਬਾਈਆਂ ਦਾ ਫੋੜ, ਤੇ ਇੱਧਰ ਅਰਜਨ। ਤੇ ਆਹ ਟਰਾਲੀਆਂ ਵੀ ਬਹੁਤ ਘੈਂਟ ਤਿਆਰ ਹੋਈਆਂ ਹੋਈਆਂ ਨੇ, ਸਾਰੇ ਲੋਕ ਬਾਈ ਦੇਖਦੇ ਨੇ ਇਹਨਾਂ ਨੂੰ। ਤੇ ਵੀਰ ਉਹਨਾਂ ਨੇ ਵਧੀਆ ਗੱਲਾਂ ਲਿਖੀਆਂ ਹੋਈਆਂ ਨੇ, ਕਹਿੰਦਾ ਪਹਿਲੀਆਂ ਸਰਕਾਰਾਂ ਸਮੇਂ ਕਿਸਾਨ ਅਤੇ Tractor ਨੋਟ ਤੇ ਸੀ। ਸਹੀ ਗੱਲ, ਅੱਜ ਦੀਆਂ ਸਰਕਾਰਾਂ ਸਮੇਂ ਕਿਸਾਨ ਅਤੇ Tractor ਕਹਿੰਦਾ ਰੋਡ ਤੇ ਨੇ। ਬਿਲਕੁਲ ਸਹੀ ਗੱਲ ਆ ਬਾਈ ਇਹ। ਇਹਦੇ 'ਚ ਏਸੀ ਉਸੀ ਲੱਗੇ ਮੈਨੇ ਤਾਂ ਅੱਗੇ Tractor ਤਿਆਰ ਕਰੇ ਖੜੇ ਨੇ ਵੀਰੇ।
ਲੈ ਮੈਂ ਲਾਵਾਂ।
ਮਾਈਕ ਲਾਈਏ ਇੱਕ ਮਿੰਟ, ਆਹ ਦਿਖਾ ਦਈਏ ਪਹਿਲਾਂ। ਠੀਕ ਆ।
ਕੀ ਹਾਲ ਆ ਬਾਈ ਜੀ?
ਵਧੀਆ ਵੀਰ ਜੀ, ਠੀਕ ਠਾਕ ਜੀ।
ਕਿੰਨੇ ਕੁ ਦਿਨ ਹੋ ਗਏ ਬਾਈ ਆਪਾਂ ਨੂੰ ਆਏ ਨੂੰ?
ਆਪਾਂ ਭਾਈ 6 ਤਰੀਕ ਨੂੰ ਆ ਗਏ।
ਤੇ ਵੀਰੇ ਹੋਣੀ 6 ਤਰੀਕ ਦੇ ਆਏ ਹੋਏ ਨੇ। ਤੇ ਬਾਈ ਵਧੀਆ ਕਰਿਆ ਤੁਸੀਂ ਬੀਬੀਆਂ ਨੂੰ ਵੀ ਨਾਲ ਲੈ ਕੇ ਆਏ ਹੋ ਹਨਾ।
ਹਾਂਜੀ, ਬੀਬੀਆਂ ਨਾਲ
ਮਾਤਾ ਬੈਠੀ ਆ ਟਰਾਲੀ 'ਚ, ਬਹੁਤ ਵਧੀਆ ਲੱਗਿਆ ਦੇਖ ਕੇ ਬਾਈ, ਕਿਉਂਕਿ ਬਜ਼ੁਰਗਾਂ ਨੂੰ ਵੀ ਨਾਲ ਲੈ ਕੇ ਆਉਣਾ ਚਾਹੀਦਾ।
ਹਾਂਜੀ, ਅੱਜ ਨਾਲ ਤਿੰਨ ਚਾਰ ਮਾਤਾ ਜੀ ਆ ਤੇ ਫੈਮਲੀਆਂ ਵੀ ਨਾਲ ਆ ਦੋ ਤਿੰਨ।
ਠੀਕ ਆ ਵੀਰੇ। ਤੇ ਹਾਂ, ਕਿੰਨੇ ਕੁ ਪੈਸੇ ਲੱਗ ਗਏ ਬਾਈ ਆਪਣੇ ਟਰਾਲੀ ਤਿਆਰ ਕਰਨ ਤੇ?
ਇਹਦਾ ਮਤਲਬ 2 ਲੱਖ ਰੁਪਈਆ ਕੰਪਲੀਟ, 2 ਲੱਖ ਲੱਗ ਗਿਆ।
2 ਲੱਖ ਦੇ ਬਾਈ ਕਹਿੰਦਾ ਲਗਭਗ ਆਪਣੇ ਪੈਸੇ ਲੱਗ ਗਏ ਟਰਾਲੀ ਤਿਆਰ ਕਰਨ ਤੇ। ਤੇ ਮੈਨੂੰ ਐਂ ਲੱਗਦਾ ਵੀ ਤੁਹਾਡੀ ਸੰਗਤ ਵੀ ਵਾਹਵਾ ਹੈ, ਸਾਰੀਆਂ ਟਰਾਲੀਆਂ ਨਾਲੋਂ ਵੱਧ ਸੰਗਤ ਹੈ ਤੁਹਾਡੇ ਨਾਲ ਹਨਾ।
ਹਾਂਜੀ ਹਾਂਜੀ ਹਾਂਜੀ, ਸਾਡੇ ਨਾਲ ਨਾ ਗੱਡੀ ਤੇ ਆਏ ਹੋਏ ਤੇ ਫਿਰ ਅਸੀਂ ਇੱਥੇ ਹੀ ਮਤਲਬ ਰਹਿਣਾ, ਇੱਕ ਗੱਡੀ ਲਿਆਤੀ ਨਾਲ ਇੱਕ।
ਨਾ ਵਧੀਆ ਗੱਲ ਆ ਬਾਈ। ਤੇ ਬਾਈ ਹੋਣੀ ਨਾਲ ਗੱਡੀ ਲੈ ਕੇ ਆਏ ਨੇ।
ਆਏ ਸਾਰੇ ਮੰਨ ਲਓ।
ਤੇ ਆਹ ਸਾਰੇ ਭਾਈ ਨੇ ਜਿੰਨੇ ਵੀ ਬਾਪੂ ਹੋਣੀ ਸਾਰੇ ਬਾਈ ਉਹਨਾਂ ਨਾਲ ਨੇ। ਤੇ ਟਰਾਲੀ ਤਿਆਰ ਕਰਨ ਨੂੰ ਬਾਈ ਕਿੰਨੇ ਦਿਨ ਲੱਗ ਜਾਂਦੇ ਨੇ?
ਇਹਨੂੰ 10 ਕੁ ਦਿਨ ਲੱਗ ਗਏ।
10 ਕੁ ਦਿਨ ਚ ਵੀਰ ਕਹਿੰਦਾ ਅਸੀਂ ਟਰਾਲੀ ਤਿਆਰ ਕਰੀ ਆ। ਕਿਹੜਾ ਏਰੀਆ ਪੈਂਦਾ ਵੀਰ ਆਪਣਾ?
ਆਪਣਾ ਮਤਲਬ ਪੱਟੀ ਤਹਿਸੀਲ ਆ, ਡਿਸਟ੍ਰਿਕਟ ਤਰਨਤਾਰਨ ਤੇ ਪਿੰਡ ਮਾਨਕਪੁਰਾ।
ਹਾਂ
ਤੇ ਸਾਡੇ ਮਤਲਬ ਪਿੰਡ ਦੇ ਹੀ ਆ ਮੁੰਡੇ ਜਿਹੜੇ ਤਿਆਰ ਕਰਨ ਵਾਲੇ।
ਠੀਕ ਆ ਵੀਰੇ।
ਹਾਂਜੀ ਤੇ
ਤੇ ਆਪਣਾ ਹੈਗਾ ਬਾਈ Punjabi Farmer ਚੈਨਲ, ਉਹਦੇ ਤੇ ਤੁਹਾਡੀ ਵੀਡੀਓ ਦੇਖ ਲਿਓ।
ਅੱਛਾ ਠੀਕ, ਠੀਕ ਹੈ ਜੀ।
ਤੇ ਬਹੁਤ ਵਧੀਆ ਲੱਗਿਆ ਬਾਈ ਤੁਹਾਨੂੰ ਮਿਲ ਕੇ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਹਰ ਰੋਕ ਦੇ। ਤੇ ਬਹੁਤ ਘੈਂਟ ਤਿਆਰ ਕਰਿਆ ਵਾ ਬਾਈ Tractor ਆਪਣਾ। ਤੇ ਟਰਾਲੀਆਂ ਵੀ ਬਹੁਤ ਘੈਂਟ, ਸਾਈ ਗਰੁੱਪ ਵਾਲੇ ਵੀਰਾਂ ਦੀ ਟਰਾਲੀ ਆ ਇਹ। ਤੇ ਇਕੱਠ ਪੂਰਾ ਬਾਈ ਟਰਾਲੀ 'ਚ, ਸਾਰੀਆਂ ਟਰਾਲੀਆਂ 'ਚ ਐਤਕੀ ਸੰਗਤਾਂ ਬਹੁਤ ਨੇ ਹਨਾ। ਐਤਕੀ ਸੰਗਤ ਬਾਈ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਅੱਗੇ ਨਾਲੋਂ ਬਹੁਤ ਜ਼ਿਆਦਾ ਨੌਜਵਾਨੀ ਜੁੜ ਰਹੀ ਆ। ਬਹੁਤ ਚੰਗੀ ਗੱਲ ਆ, ਮਾਣ ਵਾਲੀ ਗੱਲ ਆ ਇਹ। ਤੇ ਇੱਧਰ 855।
ਵਧੀਆ ਬਾਈ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਹਾਂ, ਸ਼ੌਂਕ ਦਾ ਕੋਈ ਮੁੱਲ ਨਹੀਂ ਬਾਈ, ਆਪੋ ਆਪਣੇ ਸ਼ੌਂਕਾਂ ਤੇ।
ਉਹ ਬਾਈਆਂ ਨਾਲ ਕਰ।
ਹਾਂ, ਤੇ ਉਹ ਵੀਰੇ ਉਹਨਾਂ ਨਾਲ ਕਰਦੇ ਆ ਗੱਲ। ਮੱਧਰੀਏ ਤਰਨ ਤਾਰਨ, ਤਰਨ ਤਾਰਨ ਏਰੀਆ ਪੂਰਾ ਛਾਇਆ ਪਿਆ। ਤਰਨ ਤਾਰਨ, ਹਾਂ ਤਰਨ ਤਾਰਨ ਤੇ ਤਰਨ ਤਾਰਨ ਹੋਈ ਪਈ ਆ।
ਗੱਲ ਜ਼ਿਆਦਾ ਸਾਰੀਆਂ ਟਰਾਲੀਆਂ ਤਰਨ ਤਾਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਤੇ ਬਾਈ ਕਿਹੜਾ ਏਰੀਆ ਆਪਣਾ?
ਆਪਣਾ ਵੀਰ ਜੀ ਤਰਨਤਾਰਨ, ਪਿੰਡ ਮੱਦਰ।
ਪਿੰਡ ਮੱਦਰ।
ਹਾਂਜੀ।
ਠੀਕ ਆ, ਤਾਂ ਹੀ ਮੱਦਰੀਏ ਲਿਖਿਆ ਹੋਇਆ ਹੈ ਬਾਈ।
ਹਾਂਜੀ ਹਾਂਜੀ।
ਤੇ ਬਾਈ ਟਰਾਲੀ ਤੁਹਾਡੀ ਪੂਰੀ ਘੈਂਟ ਤਿਆਰ ਕਰੀ ਹੋਈ ਆ। ਕਿੰਨੇ ਕੁ ਜਣੇ ਆਏ ਹੋ ਬਾਈ ਟਰਾਲੀ 'ਚ?
ਅਸੀਂ 10 ਜਣੇ ਆ ਜੀ।
ਤੇ ਵੀਰੋ ਨੀ ਬਾਈ 10 ਜਣੇ ਆਏ ਨੇ ਟਰਾਲੀ 'ਚ। ਕਿੰਨੇ ਦਿਨ ਹੋ ਗਏ ਆਏ ਨੂੰ?
6 ਤਰੀਕ ਦੇ ਆਏ ਆ ਜੀ।
6 ਤਰੀਕ ਦੇ।
ਹਾਂਜੀ।
ਠੀਕ ਆ ਬਾਈ, 6 ਤਰੀਕ ਦੇ ਆਏ ਨੇ। ਕਿੰਨੀ ਤਰੀਕ ਨੂੰ ਵਾਪਸ ਜਾਓਗੇ?
16 ਨੂੰ ਜਾਣਾ ਜੀ।
16 ਨੂੰ। 10 ਦਿਨ ਲਾ ਕੇ ਪੂਰੇ।
ਹਾਂਜੀ।
ਬਹੁਤ ਵਧੀਆ ਗੱਲ ਆ ਬਾਈ।
ਬਾਈ ਉਰੇ ਮਤਲਬ ਟਰਾਲੀ ਖੜਾਉਣ ਤੋਂ।
ਹਾਂਜੀ ਜੀ, ਰੋਕਦੇ ਸੀ ਜਿੱਦਣ ਆਏ ਹਾਂ ਪਹਿਲੇ ਦਿਨ, ਉੱਧਰ ਰੋਕਦੇ ਸੀ। ਹਾਂਜੀ।
ਤੇ ਬਾਈ ਬੇਨਤੀ ਉਹ ਹੈ, ਸੋ ਜਿਹੜੇ ਵੀ ਰੋਕਦੇ ਨੇ ਵੀ ਰੋਕਿਆ ਨਾ ਕਰੋ।
ਹਾਂਜੀ।
ਪਤਾ ਕੀ ਗੱਲ ਹੈ, ਆਹੀ ਨੌਜਵਾਨੀ ਆ ਬਾਈ ਜਿਹੜੀ ਆਪਣੀ ਜੁੜੀ ਹੋਈ ਹੈ
ਅੱਗੇ ਪੈਸੇ
ਹਾਂਜੀ।
ਆਪਣੀ ਕੌਮ ਨਾਲ।
ਲਾਏ ਹੁੰਦੇ ਆ ਟਰਾਲੀ ਤੇ।
ਅਸੀਂ ਕਿਹੜਾ ਇੱਥੇ ਕੋਈ ਆ ਕੇ ਮਾੜਾ ਕੰਮ ਕਰਦੇ ਆ?
ਹਾਂ, ਪੈਸੇ ਖਰਚੇ ਨੇ, ਹਾਂ ਕੋਈ ਮਾੜਾ ਕੰਮ ਨਹੀਂ ਕਰਦੇ।
ਜਿੱਦਾਂ ਦਾ Tractor ਇੱਥੇ ਡੱਕਿਆ ਵਾ, ਉਦੋਂ ਦਾ ਹੀ ਖੜਾ ਵਾ। ਅਸੀਂ ਹੁੱਲੜਬਾਜੀ ਨਾ ਅਸੀਂ ਹੁੱਲੜਬਾਜੀ ਕਰਦੇ ਆ। ਅਸੀਂ ਆਪਦੇ ਮਸਤ ਇੱਥੇ ਬੈਠੇ ਆ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਕਹਿੰਦਾ ਸੇਵਾ ਕਰੀਂਦੀ ਹੈ ਤੇ ਇੱਥੇ ਬੈਠੇ ਆ।
ਸੇਵਾ ਕਰੀਦੀ, ਹਾਂਜੀ।
ਹਾਂ, ਬਹੁਤ ਵਧੀਆ ਗੱਲ ਆ ਬਾਈ, ਤੁਹਾਨੂੰ ਮਿਲ ਕੇ ਬਹੁਤ ਘੈਂਟ ਲੱਗਿਆ। ਚਲੋ ਆਜੋ ਅੱਗੇ ਟਰਾਲੀਆਂ ਦਿਖਾਉਂਦੇ ਆ।
ਆ ਜਾ।
ਬਹੁਤ ਧੰਨਵਾਦ ਵੀਰ, ਧੰਨਵਾਦ। ਨਾ ਨਾ ਵੀਰੇ, ਨਹੀਂ, ਧੰਨਵਾਦ ਜੀ। ਚਲੋ ਅੱਗੇ ਦਿਖਾਈਏ ਤੁਹਾਨੂੰ ਟਰਾਲੀਆਂ, ਪੂਰਾ ਮਾਹੌਲ ਭਖਿਆ ਪਿਆ। ਤੇ ਇੱਧਰ ਵੀ ਬਾਈ 3630 ਖੜਾ, ਪੂਰਾ ਤਿਆਰ ਕਰਿਆ, ਦੇਖੋ ਕਿੰਨਾ ਘੈਂਟ ਸਿਰਾ ਗੱਲਬਾਤ ਕਰੀ ਪਈ ਆ। ਟਰਾਲੀ ਵੀ ਇਹਨਾਂ ਦੀ ਬਹੁਤ ਘੈਂਟ ਤਿਆਰ ਹੋਈ ਵੀ ਹੈ ਤੇ ਇਹਨਾਂ ਦੀ ਟਰਾਲੀ 'ਚ ਸੰਗਤ ਵੀ ਬਾਹਲੀ ਆ ਜਾ ਦਿਖਾਈਏ। Tractor ਪੂਰਾ ਜ਼ਬਰਦਸਤ ਆ ਕੰਮ। ਤੇ ਇੱਧਰ ਬਾਈ ਉਹਨਾਂ ਦੀ ਟਰਾਲੀ 'ਚ ਸੰਗਤ ਵੀ ਬਹੁਤ ਆ। ਮਾਨਕਪੁਰੀਏ ਮਾਝੇ ਵਾਲੇ, ਪਿੰਡ ਮਾਨਕਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਵਾਲੇ ਨੇ ਬਾਈ। ਉਹੀ ਏਰੀਆ ਜ਼ਿਆਦਾ ਆਉਂਦਾ ਹੈ ਨਾ, ਬਹੁਤ ਜ਼ਿਆਦਾ ਏਰੀਆ ਆਉਂਦਾ।
ਵਾਸਤੇ ਆ
ਤੇ ਬਾਈ ਹੋਣੀ ਹਾਂ ਰੀਝਾਂ ਲਾ ਰਹੇ ਨੇ ਤੇ ਵੀਰੇ ਹੋਣੀ।
ਬਾਈ ਬੈਠੇ ਨੇ ਪੂਰੀ ਰੀਝ ਨਾਲ,
ਤੇ ਟਰਾਲੀ ਦੇਖ ਇਹਨਾਂ ਦੀ ਵੀਰਿਆਂ ਦੀ, ਐਨ ਪੂਰੀ ਐਂਡ ਗੱਲਬਾਤ ਆ। ਵਿੱਚ ਪੱਖੇ ਲਾਏ ਹੋਏ ਨੇ ਕੱਲੇ ਕੱਲੇ ਵੀਰ ਨੂੰ ਮੋਬਾਈਲ ਚਾਰਜ ਦੀ ਸੁਵਿਧਾ, ਬੀਬੀਆਂ ਵੀ ਨਾਲ ਆਈਆਂ ਹੋਈਆਂ ਨੇ।
ਘੈਂਟ ਤਿਆਰ ਕਰੀ ਵੇ ਬਾਈ ਉਹਨਾਂ ਦੀ ਵੀ।
ਹਾਂ ਪੂਰਾ ਸਿਰਾ ਕੰਮ।
ਉਧਰੋਂ ਬਾਈ ਉਹਨਾਂ ਨਾਲ ਕਰ।
ਤੇ ਬਾਈ ਹੋਣੀ ਆਪਣੇ ਅਸਤਰ ਸ਼ਸਤਰ ਚਮਕਾ ਰਹੇ ਨੇ। ਉਧਰ ਲਾ ਜਾ ਬਾਈ ਤੋਂ ਪੁੱਛਦੇ ਆ।
ਹੁਣ ਆਪਾਂ ਪਹੁੰਚ ਗਏ ਇਸ਼ਨਾਨ ਕਰਨ।
ਵਿਚਾਲੇ ਜਾਣਾ ਉਹ ਮੁੰਡਾ ਕਹਿੰਦਾ ਓਏ
ਕੋਈ ਨਹੀਂ
ਦੇ ਦੇਣਗੇ ਜਾਣ ਬਾਬੇ,
ਨਾ ਬਾਬੇ ਜਾਣ ਨਹੀਂ ਦਿੰਦੇ, ਵਰਸ਼ਾ ਮਾਰਨਗੇ।
ਬਾਬੇ ਡਾਂਗ ਵੀ ਫੇਰ ਬਾਬੇ ਬਰਸਾ ਫੇਰ ਦੇਣਗੇ ਮਾਰ।
ਹਾਂ, ਆਉਣਾ ਕਾਰਾਂ 'ਚ, ਜਾਣਾ ਅਖਬਾਰਾਂ 'ਚ, ਐ ਹੁੰਦਾ। ਇਸ਼ਨਾਨ ਕਰਕੇ ਫਿਰ ਮੱਥਾ ਟੇਕਣ ਜਾਵਾਂਗੇ। ਲਓ ਜੀ, ਆਪਾਂ ਇਸ਼ਨਾਨ ਕਰਕੇ ਆ ਗਏ ਹੁਣ। ਹੁਣ ਪਹਿਲਾਂ ਆਪਾਂ ਟਰਾਲੀ ਕੋਲ ਜਾਵਾਂਗੇ, ਫਿਰ ਮੱਥਾ ਟੇਕਾਂਗੇ ਆ ਕੇ, ਨਾਲੇ ਲੰਗਰ ਛਕਾਂਗੇ, ਭੁੱਖ ਲੱਗੀ ਪਈ ਆ। ਤੇ ਫਿਰ ਤੁਹਾਨੂੰ ਦਿਖਾਉਂਦੇ ਆ ਟਰਾਲੀਆਂ ਆਪਾਂ ਨਮਾਇਸ਼ ਵਾਲੀਆਂ, ਨਾਲੇ ਹੋਰ ਸਾਰਾ ਕੁਝ। ਹੋਲਾ ਮਹੱਲਾ, ਅੱਜ ਹੋਲੀ ਵੀ ਖੇਡਦੇ ਆ ਅੱਜ, ਪਰ ਘਾਟਾ ਕੱਲ੍ਹ ਨੂੰ ਹੋਲਾ ਮਹੱਲਾ ਆਪਣਾ ਕੱਲ੍ਹ ਨੂੰ ਹੁੰਦਾ। ਹੁਣ ਆਪਾਂ ਮੱਥਾ ਟੇਕ ਕੇ ਆਏ ਸੀਗੇ ਤੇ ਇੱਧਰ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਸੰਗਤ ਤੇ ਸੰਗਤ ਆ, ਬਹੁਤ ਵਧੀਆ ਮਾਹੌਲ ਆ। ਆ ਬਾਬਾ ਜੀ ਨੇ ਮਿੱਤਰੋ, ਇਹਨਾਂ ਦੇ ਮਤਲਬ ਦਸਤਾਰ ਬੰਨੀ ਹੋਈ ਆ, ਉਹਦਾ ਵਜਨ ਆ 1 ਕੁਇੰਟਲ 50 ਕਿੱਲੋ।
5500 ਆ।
ਬਾਬਾ ਜੀ ਨੇ
ਟੌਪ ਹੈਵੀ ਟਰਬਨ ਦਮਾਲਾ ਸਾਹਿਬ ਦੀ ਲੰਬਾਈ ਆ।
ਬਾਈ ਬਾਲਾ ਬਾਲਾ ਘੈਂਟ ਬੰਦਾ ਮਿਲਿਆ, ਕਹਿੰਦਾ ਚਲੋ ਸਾਡੇ ਲੰਗਰ 'ਚ ਚੱਲੀਏ। ਮੈਂ ਕਿਹਾ ਚੱਲ ਆ ਜਾ।
ਹਾਂ ਹਾਂ। ਕਿਹੜਾ ਪਿੰਡ ਆ ਤੇਰਾ?
ਸੰਘੇੜਾ ਵੀ।
ਕੀ ਨਾਮ ਆ?
ਲਵਪ੍ਰੀਤ।
ਲਵਪ੍ਰੀਤ, ਬਸ ਠੀਕ ਹੈ।
ਉਹ ਇਹਦੇ ਨਾਲ ਦੇ ਕਹਿੰਦੇ ਤੂੰ ਇਹਨਾਂ ਨੂੰ ਘੜੀਸੀ ਫਿਰਦਾ, ਕਹਿੰਦਾ ਇੰਨੀ ਕੁ ਤਾਂ ਹੈਗੀ ਆਪਣੀ ਇਹਨਾਂ ਤੱਕ।
ਹਾਂ ਹਾਂ, ਪੂਰੀ ਹੈਗੀ ਆ ਯਾਰ, ਕੋਈ ਗੱਲ ਨਹੀਂ।
ਪੂਰੀ ਆ ਤੇਰੀ ਪੂਰੀ। ਦੇਖੋ ਫਿਰ ਆਹ ਖੜਾ ਬਾਈ ਉਹਨਾਂ ਦਾ 911 ਤੇ ਇੱਧਰ ਖੜਾ 855 ਤੇ ਆਹ ਟਰਾਲੀ ਇਹਨਾਂ ਦੀ ਹੋਇਆ ਹੈ ਨਾ, ਤੇ ਆਹ ਟਰਾਲੀ ਇਹੀ ਵੀਰ ਉਹਨਾਂ ਦੀ ਆ। ਵੀਰ ਕਹਿੰਦਾ ਮੇਰੀ ਵੀਡੀਓ ਪਾ ਦਿਓ Punjabi Farmer ਚੈਨਲ ਤੇ। ਬਾਈ ਸਾਰੇ ਬੰਦੇ ਜੁੜ ਜਾਓ ਵੱਧ ਤੋਂ ਵੱਧ। ਬਾਈ ਕਿੰਨੇ ਕੁ ਦਿਨ ਹੋ ਗਏ ਆਪਾਂ ਨੂੰ ਆਇਆ ਨੂੰ?
ਵੀਰੇ 6 ਤਰੀਕ ਨੂੰ ਆਏ ਹਾਂ।
6 ਤਰੀਕ ਨੂੰ ਆਏ ਹੋ। ਆਹ ਟਰਾਲੀ ਆਪਣੀ ਆ ਹੈ, ਬਹੁਤ ਵਧੀਆ ਤਿਆਰ ਹੋਈ ਵੀ ਆ ਬਾਈ ਟਰਾਲੀ ਆਪਣੀ।
3 ਸਾਲ ਹੋ ਗਏ ਤਿਆਰ ਕੀਤੀ ਨੂੰ।
3 ਸਾਲ ਹੋ ਗਏ?
3 ਸਾਲ ਹੋ ਗਏ ਇਹਨੂੰ।
ਠੀਕ ਹੈ, ਹਰੇਕ ਸਾਲ ਆਉਂਦੀ ਆ।
ਹਾਂਜੀ।
ਇੱਕਣੇ ਖੜਾ ਦਿੰਨੇ ਹੋ ਕਾ?
ਹਾਂਜੀ, ਇਹ ਐਤਕੀ ਦਿੱਲੀ ਧਰਨੇ ਤੋਂ ਹੋ ਕੇ ਆਈ ਆ।
ਅੱਛਾ, ਦਿੱਲੀ ਧਰਨੇ ਤੋਂ ਹੋ ਕੇ ਆਈ ਆ। ਬਾਈ ਕਹਿੰਦਾ ਇੱਕਣੇ ਖੜਾ ਦਿੰਨੇ ਆ ਵੀ ਫੇਰ ਲੈ ਆਉਨੇ ਆ। ਤੇ ਇੱਧਰ ਜਿਹੜਾ ਆਹ 911 ਇਹ ਵੀ ਆਪਣਾ ਹੀ ਆ ਬਾਈ। Punjabi Farmer ਤੇ ਆਊ ਆਪਣੀ ਵੀਡੀਓ, ਦੇਖ ਲਿਓ, ਠੀਕ ਆ। 911 ਵੀ ਤੁਹਾਡਾ ਘੈਂਟ ਆ, ਪੂਰਾ ਤਿਆਰ ਕਰਿਆ ਵਾ। ਤੇ 855 ਇਹਦਾ ਐਂਡ ਗੱਲਬਾਤ ਆ ਪੂਰੀ। ਤੇ ਟਰਾਲੀ ਵੀ ਬਾਈ ਉਹਨਾਂ ਦੀ ਸਿਰੇ ਆ ਪੂਰੀ।
ਬਾਈ ਉਹਨਾਂ ਦੀ
ਠੀਕ ਆ, ਠੀਕ ਆ। ਤੇ ਅਕਬਰਪੁਰੀ ਹੈ
ਆ ਬਾਈ ਨਾਲ ਵਗ ਜਾ।
ਵਿੱਚੋਂ।
ਵਲੌਗ ਦੇ ਜੀ।
ਚੱਲ ਬਾਈ ਦਿਖਾ ਦਿੰਨੇ ਆ ਵਿੱਚੋਂ, ਆ ਜਾ। ਤੇ ਵੀਰ ਉਹਨਾਂ ਦੀ ਟਰਾਲੀ ਆਪਾਂ ਵਿੱਚੋਂ ਦਿਖਾਉਂਦੇ ਆ। ਚੱਲ ਚੱਲ ਫਿਰ ਹੋ ਅੱਗੇ।
ਇੰਗਲੈਂਡ ਵੀ ਆ, ਉੱਥੇ ਇੰਗਲੈਂਡ ਜਾ।
ਤੇ ਕੱਲੇ ਕੱਲੇ ਬੰਦੇ ਨੂੰ ਚਾਰਜਰ ਦਿੱਤਾ ਬਾਈ ਹੈ, ਐਨ ਪੂਰੀ ਸੁਵਿਧਾ। ਕਿੰਨੇ ਕ ਜਣੇ ਆਏ ਹੋ?
ਵੀਰੇ ਕੋਈ ਹੁਣੇ 10-15 ਜਣੇ, ਦੋ Tractor, ਤਿੰਨ Tractor ਆ।
15 ਕ ਜਣੇ ਆਏ ਬਾਈ ਕਹਿੰਦਾ ਤਿੰਨੇ Tractor ਨੇ। 6 ਤਰੀਕ ਦੇ ਆਏ ਵੇ ਹੋ ਹੈ? ਕਿੰਨੀ ਤਰੀਕ ਨੂੰ ਜਾਣਾ ਤੁਸੀਂ ਨੇ?
17 18 ਨੂੰ ਜਾਵਾਂਗੇ ਵਿੱਚ।
17 18 ਨੂੰ, ਠੀਕ ਆ ਵੀਰੇ। Tractor ਤੁਹਾਡੇ ਪੂਰੇ ਘੈਂਟ ਨੇ। ਵਧੀਆ ਜਗ੍ਹਾ ਤੁਸੀਂ ਪਹਿਲਾਂ ਆ ਕੇ ਵਧੀਆ ਜਗ੍ਹਾ ਲਾ ਦਿੰਦੇ ਹੋ। ਸਾਡੀਆਂ ਟਰਾਲੀਆਂ ਯਾਰ ਉੱਧਰ ਹੀ ਖੜੀਆਂ ਨੇ। ਨਾ ਨਾ, ਵਧੀਆ ਗੱਲ ਆ ਬਾਈ ਪੂਰੀ, ਫਿਰ ਜੱਚ ਵੀ ਰਹੀ ਆ ਟਰਾਲੀ ਤੁਹਾਡੀ। ਵਧੀਆ ਸੁਵਿਧਾ ਵੀ ਪੂਰੀ ਆ ਫੋਨ ਚਾਰਜ ਦੀ, ਸਾਰੇ ਕਾਹੇ ਦੀ। ਇਨਵਰਟਰ ਰੱਖੇ ਹੋਏ ਨੇ?
ਹਾਂਜੀ।
ਠੀਕ ਆ, ਠੀਕ ਆ ਵੀਰੇ। ਏਸੀ ਵੀ ਲਾਇਆ ਹੋਇਆ, ਠੀਕ ਆ ਵੀਰੇ। ਉਹ ਅੱਛਾ, ਹਾਂ ਉਹ ਮੈਂ ਦੇਖਿਆ ਤੇ ਮੈਂ ਕਿਹਾ ਰੇਸਾਂ ਵਾਲਾ ਹੈ ਨਾ। ਠੀਕ ਆ, ਠੀਕ ਆ ਵੀਰੇ। ਇਹ ਵਧੀਆ ਤੁਸੀਂ ਪਹਿਲਾਂ ਆ ਜਾਂਦੇ ਹੋ ਇੱਥੇ, ਤੁਹਾਡੇ Tractor ਲੱਗ ਜਾਂਦੇ ਨੇ। ਅਸੀਂ ਲੇਟ ਆਏ ਯਾਰ, ਸਾਡੇ ਉੱਧਰ ਖੜੇ ਨੇ ਨੈਣਾ ਦੇਵੀ ਵਾਲੇ ਰੋਡ ਤੇ।
ਆਹ ਦੇਖੋ ਮਿੱਤਰੋ, ਫੋਰਡ ਘੈਂਟ ਲੱਗਦਾ ਫੋਰਡ। ਆਪਾਂ ਵੀ ਇੱਕ ਫੋਰਡ ਲੈ ਕੇ ਆਉਣਾ ਨਵੇਂ ਟਰੈਕਟਰਾਂ ਨਾਲ।
ਫੋਰਡ ਸਦਾ ਬਹਾਰ ਹੈ, ਜਾਂ ਫੋਰਡ ਜਾਂ 911।
ਇੱਕ ਫੋਰਡ ਸਾਡੀ ਨਿਗਾਹ ਚ ਆ, ਸਾਡੇ ਕੋਲ ਹੁੰਦਾ ਸੀ ਪਹਿਲਾਂ, ਜਿੱਦੇ ਉਹ ਵੇਚਣਾ ਉਹ ਬੰਦੇ ਨੇ ਉਦਾਂ ਹੀ ਲੈ ਲੈਣਾ ਆਪਾਂ।
ਹਾਂ, ਉਹ ਜਿੰਨੇ ਦਾ ਮਰਜ਼ੀ ਮਿਲੇ ਬਾਈ।
ਹਾਂ ਹਾਂ, ਉਹ ਅਸੀਂ ਨਵਾਂ ਕਢਾਇਆ ਸੀ ਮਤਲਬ ਸਾਡੇ ਲਾਣੇਦਾਰ ਉਹਨਾਂ ਨੇ।
ਹਾਂ, ਉਹ ਜਿੰਨੇ ਦਾ ਮਰਜ਼ੀ ਮਿਲੇ ਉਹ ਲਵਾਂਗੇ। ਉਹ ਹੈ ਵੀ ਸਾਰਾ ਓਰੀਜਨਲ, ਹੁਣ ਤੱਕ ਉਹ ਬੰਦੇ ਨੇ ਓਰੀਜਨਲ ਰੱਖਿਆ ਹੋਇਆ।
ਹਾਂ ਦੇਖ, ਹਾਂ ਸਹੀ ਸਹੀ ਗੱਲ। ਤੇ ਦੇਖੋ ਫਿਰ ਆ ਝੂਮਰ ਦੇਖੋ ਕਿੰਨਾ ਘੈਂਟ ਲੱਗਦਾ ਘੁੰਮਦਾ। ਜਿੰਨੀ ਸਿੰਪਲ ਚੀਜ਼ ਉਨੀ ਜ਼ਿਆਦੇ ਅੱਤ ਲੱਗਦੀ ਹੈ। ਮੈਂ ਕਿਹਾ ਜਿੰਨਾ ਸਿੰਪਲ ਉਨਾ ਜ਼ਿਆਦੇ ਵਧੀਆ।
ਹਾਂ ਦੇਖ ਕਿੰਨਾ ਘੈਂਟ ਲੱਗਦਾ ਇਹ Tractor, ਪੇਂਟ ਵੀ ਨਹੀਂ ਹੋਇਆ ਵਾ, ਪੇਂਟ ਵੀ ਨਾਲ ਦਾ।
ਉਹ ਵੀ ਚੱਲ ਰਿਹਾ ਰਗੜਾ। ਰਗੜਾ ਕੋਈ ਯਾਰ ਗਲਤ ਨਹੀਂ ਹੈਗਾ, ਇਹ ਬਦਾਮਾਂ ਵਾਲਾ ਹੀ ਹੈ, ਦੂਜਾ ਨਹੀਂ ਹੈਗਾ। ਦੇਖ ਲਓ
ਬੰਨਿਆਂ ਦੇ।
ਜਿਹੜਾ ਆਪਾਂ ਮੋਟਰ ਤੇ ਬਣਾਉਂਦੇ ਹੁੰਦੇ ਆ, ਸ਼ਰਧਾਈ ਬਣਾ ਰਹੇ ਹਾਂ, ਸ਼ਰਧਾਈ। ਇੱਧਰ ਆਪਣਾ Tractor ਖੜਾ ਨੈਣਾ ਦੇਵੀ ਵਾਲੀ ਸੜਕ ਤੇ।